ਅਸਲ ਵਿੱਚ ਅਸੀਂ ਸਿੱਖ ਗੁਰੂ ਘਰਾਂ ਚੋਂ ਭਜਾਏ ਨੇ, ਸਿੱਖ ਬਣਾਏ ਨਹੀਂ। ਸਾਨੂੰ ਲੋੜ ਸੀ ਆਉਣ ਵਾਲੀ ਪੀੜ੍ਹੀ ਨੂੰ ਕਲਾਵੇ 'ਚ ਲੈਣ ਦੀ। ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਵੇਲੇ ਮੁੰਡੇ ਮੋਨੇ ਸੀ, ਉਹਨਾਂ ਨੇ 2 ਸਾਲਾਂ 'ਚ ਸਰਦਾਰ ਕਿੱਦਾਂ ਬਣਾਤੇ? ਕਿਉਂਕਿ ਉਹ ਆਪ ਪੂਰਾ ਸੀ। ਮੇਰੇ ਵਰਗਾ ਅਧੂਰਾ ਕਿਸੇ ਨੂੰ ਪੂਰਾ ਨਹੀਂ ਬਣਾ ਸਕਦਾ। ਜਦੋਂ ਸੰਤਾਂ ਦੀ ਕਥਾ ਸੁਣ ਲੈਂਦੇ ਸੀ ਨਾ ਮੁੰਡੇ, ਤੇ ਸੰਤਾਂ ਦੇ ਨਾਲ ਹੀ ਤੁਰ ਜਾਂਦੇ ਸੀ। ਜਦੋਂ ਕਥਾ ਕਰਕੇ ਜਾਂਦੇ ਸੀ ਸਟੇਜ ਤੋਂ, ਤੇ ਸੰਤਾਂ ਨੇ ਕਹਿਣਾ, "ਜਵਾਨਾ, ਬੜਾ ਸਰੀਰ ਸਾਂਭਿਆ, ਬੜੇ ਡੀਲ ਡੌਲੇ ਬਣਾਏ ਨੇ, ਕਿੰਨਾ ਕੁ ਭਾਰ ਚੱਕਦਾ?" ਕੋਈ ਕਹਿੰਦਾ ਜੀ 80 ਕਿਲੋ, ਕੋਈ ਕਹਿੰਦਾ ਕੁਇੰਟਲ, ਕੋਈ ਕਹਿੰਦਾ ਸਵਾ ਕੁਇੰਟਲ। ਤੇ ਸੰਤ ਜੀ ਹੌਲੇ ਜਿਹੇ ਕਹਿੰਦੇ ਐ, ਕਹਿੰਦੇ, "ਫਿਰ ਜੂੜੇ ਦਾ ਭਾਰ ਕਿੰਨਾ ਕੁ ਹੋਊ?" ਸੱਚ ਜਾਣੋ, ਦੂਜੇ ਦਿਨ ਉਹੀ ਮੁੰਡਾ ਸਿਰ ਤੇ ਦਸਤਾਰ ਸਜਾ ਕੇ, ਦਾੜ੍ਹੀ ਕੇਸ ਨਾ ਕੱਟਣ ਦਾ ਪ੍ਰਣ ਲੈ ਕੇ ਸੰਤਾਂ ਕੋਲ ਆ ਜਾਂਦਾ ਸੀ। ਫਿਰ ਉਹਨਾਂ ਦੇ ਇਤਿਹਾਸ ਬਣ ਗਏ। ਅਸੀਂ ਕੀ ਕੀਤਾ? ਕਈ ਵਾਰੀ ਕੋਈ ਮੋਨਾ ਮੁੰਡਾ ਆਵੇ ਨਾ ਗੁਰਦੁਆਰੇ, ਆ ਸਾਡੇ ਚਮਕਦੇ ਗਾਤਰਿਆਂ ਨੇ ਤੇ ਸਾਡੀਆਂ ਜਥੇਦਾਰੀਆਂ ਨੇ, ਸਾਡੀਆਂ ਪ੍ਰਧਾਨਗੀਆਂ ਨੇ ਸਿੱਖ ਭਜਾਏ ਨੇ ਗੁਰਦੁਆਰਿਆਂ ਚੋਂ, ਸਿੱਖ ਬਣਾਏ ਨਹੀਂ ਹੈ। ਕਈ ਵਾਰੀ ਬੰਦੇ ਦੀ ਸੁਰਤ ਕਿਤੇ ਹੋਰ ਗਈ ਹੁੰਦੀ ਹੈ ਤੇ ਕਈ ਵਾਰੀ ਮੁੰਡਾ ਰੁਮਾਲ ਬੰਨ੍ਹਣਾ ਭੁੱਲ ਜਾਂਦਾ ਸਿਰ ਤੇ। ਹੁਣ ਜਦੋਂ ਕੋਈ ਸਿਰ ਤੋਂ ਨੰਗਾ ਆਵੇ, ਉਹਨੂੰ ਕਲਾਵੇ 'ਚ ਲੈ ਕੇ ਰੁਮਾਲ ਕੋਲੋਂ ਦਿਓ, "ਛੋਟੇ ਵੀਰ, ਤੇਰਾ ਸਿਰ ਨੰਗਾ, ਸਿਰ ਤੇ ਰੁਮਾਲ ਬੰਨ੍ਹ ਲੈ।" ਕਹਿਣਾ ਤੇ ਏਦਾਂ ਚਾਹੀਦਾ ਸੀ। ਸਾਡੀ ਬੋਲੀ ਪਤਾ ਕੀ ਹੁੰਦੀ ਆ? "ਨੰਗੇ ਸਿਰ ਮੂੰਹ ਚੱਕਿਆ, ਬੁੱਢ ਬਲੇਦ ਹੋ ਗਿਆ, ਤੈਨੂੰ ਨਹੀਂ ਪਤਾ ਕਿੱਦਾਂ ਗੁਰਦੁਆਰੇ ਆਈਦਾ।" ਅਗਲਾ ਉੱਥੋਂ ਮੁੜ ਗਿਆ। ਉਹ ਕਹਿੰਦਾ, ਮਸਤਾਂ ਦਾ ਡੇਰਾ ਚੰਗਾ, ਚਾਹੇ ਪੱਗ ਬੰਨ੍ਹ ਕੇ ਚਲੇ ਜਾਓ, ਚਾਹੇ ਨੰਗੇ ਸਿਰ ਚਲੇ ਜਾਓ, ਕੋਈ ਰੋਕਦਾ ਟੋਕਦਾ ਤੇ ਨਹੀਂ। ਸਾਡਾ ਭੱਠਾ ਇੱਥੋਂ ਬੈਠਾ। ਮੈਂ ਪਰਸੋਂ ਚੌਥੇ ਜਾ ਕੇ ਪਿੰਡ ਵਿੱਚ ਪ੍ਰੋਗਰਾਮ ਕੀਤਾ, ਸੁਣਿਓ। ਮੈਂ ਉੱਥੇ ਇਹ ਕਿਹਾ, ਮੈਂ ਕਿਹਾ, ਤੁਸੀਂ ਭਾਵੇਂ ਸਹਿਜਧਾਰੀ ਹੋ, ਗ੍ਰੰਥੀ ਸਿੰਘ ਨੂੰ ਨਾਲ ਲੈ ਕੇ ਬੈਠੋ ਤਾਬਿਆਂ ਵਿੱਚ, ਗ੍ਰੰਥੀ ਸਿੰਘ ਰੁਮਾਲਾ ਸਾਹਿਬ ਹਟਾਵੇ, ਉਹ ਬਾਣੀ ਪੜ੍ਹੇ ਤੇ ਤੁਸੀਂ ਨਾਲ ਨਾਲ ਨਿਗਾਹ ਫੇਰੋ, ਤੁਹਾਡੇ ਅੰਦਰ ਇੱਕ ਸਿੱਖੀ ਲਈ ਪਿਆਰ ਜਾਗੇਗਾ। ਮੈਂ ਤੇ ਇਹ ਬੇਨਤੀਆਂ ਕਰਾਂ। ਤੇ ਜਦੋਂ ਅਸੀਂ ਬਾਹਰ ਲੰਗਰ ਛਕਣ ਲੱਗੇ ਨਾ, ਇੱਕ ਸੱਜਣ ਮੇਰੇ ਕੋਲ ਫੇਰ ਆ ਗਿਆ, ਮੈਨੂੰ ਕਹਿੰਦਾ, "ਗਿਆਨੀ ਜੀ, ਇੱਕ ਬੇਨਤੀ ਕਰਾਂ।" ਮੈਂ ਕਿਹਾ, "ਜੀ ਦੱਸੋ, ਤੁਸੀਂ ਵੀ ਦੱਸ ਲਓ, ਤੁਹਾਡੇ ਵਾਲੀ ਬੇਨਤੀ ਵੀ ਕਰ ਦਿਆਂਗੇ।" ਕਹਿੰਦਾ, "ਬੇਨਤੀ ਸਾਡੀ ਇਹ ਹੈ ਕਿ ਮੋਨਾ ਬੰਦਾ ਸੱਚੇ ਪਾਤਸ਼ਾਹ ਦਾ ਸਰੂਪ ਨਾ ਸਿਰ ਤੇ ਚੁੱਕ ਕੇ ਲਿਜਾਇਆ ਕਰੇ।" ਮੈਂ ਕਿਹਾ, ਲੈ ਲਓ ਹੁਣ ਇਹਦੇ ਕੋਲੋਂ। ਉਹ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਕਲਾਵੇ 'ਚ ਲਈਏ ਕਿਸੇ ਤਰੀਕੇ ਨਾਲ। ਤੁਸੀਂ ਮੈਨੂੰ ਫੇਰ ਕਹੀ ਜਾਂਦੇ ਜੇ। ਤਾਂ ਜੇ ਹੁਣ ਮੈਂ ਕਹਾਂ ਵੀ ਮੋਨਾ ਬੰਦਾ ਸਰੂਪ ਨਾ ਚੱਕੇ, ਤਾਂ ਅਗਲਾ ਕਹੂਗਾ, ਗਿਆਨੀ ਯਾਰ, ਸਾਡੇ ਮੋਨਿਆਂ ਵਾਲੇ ਪੈਸੇ ਵੀ ਨਾ ਚੱਕ ਕੇ ਲਿਜਾਈਂ। ਕਿਉਂ ਜੀ? ਅਸੀਂ ਸਿੱਖਾਂ ਨੂੰ ਕਲਾਵੇ 'ਚ ਲੈਣਾ ਪਿਆਰ ਨਾਲ। ਜਿੱਦਣ ਨਬੀ ਖਾਂ ਤੇ ਗਨੀ ਖਾਂ ਗੁਰੂ ਮਹਾਰਾਜ ਨੂੰ ਮੋਢਿਆਂ ਤੇ ਚੁੱਕ ਕੇ ਲਿਜਾਏ ਸੀ, ਉਦਣ ਕਿਹਨੇ ਕਿੰਨੀ ਸਿੱਖੀ ਦੇਖੀ ਜੀ? ਪਿਆਰ ਦੀਆਂ ਤੰਦਾਂ ਸੀ।